ਦਿਨੋ ਦਿਨ ਮਹਿੰਗਾਈ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਤੇ ਗਰੀਬ ਵਿਅਕਤੀ ਮਹਿੰਗਾਈ ਦੀ ਮਾਰ ਹੇਠਾਂ ਪਿਸਦਾ ਜਾ ਰਿਹਾ ਹੈ। ਸਬਜ਼ੀ ਦੇ ਰੇਟ ਆਸਮਾਨ ਨੂੰ ਛੂ ਰਹੇ ਹਨ, ਜਿੱਥੇ ਕੁਝ ਦਿਨ ਪਹਿਲਾਂ ਟਮਾਟਰ ਨੇ ਆਪਣਾ ਰੰਗ ਵਿਖਾ ਕੇ ਲੋਕਾਂ ਨੂੰ ਲਾਲ ਪੀਲਾ ਕਰ ਦਿੱਤਾ ਸੀ ਅਤੇ ਹੁਣ ਪਿਆਜ਼ ਨੇ ਲੋਕਾਂ ਦੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ ਹਨ, ਕਿਉਂਕਿ ਪਿਆਜ਼ ਦੀਆਂ ਕੀਮਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। Nabha ਅਨਾਜ ਮੰਡੀ ਵਿੱਚ ਪਿਆਜ਼ 60 ਰੁਪਏ ਤੋਂ ਪਾਰ ਹੋ ਚੁੱਕਾ ਹੈ। ਪਿਆਜ਼ ਦੇ ਥੋਕ ਵਿਕਰੇਤਾ ਦਾ ਮੰਨਣਾ ਹੈ ਕਿ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਪਿਆਜ਼ ਦੀ ਫਸਲ ਖਰਾਬ ਹੋ ਚੁੱਕੀ ਹੈ, ਜਿਸ ਕਰਕੇ ਆਉਣ ਵਾਲੇ ਸਮੇਂ ਵਿੱਚ ਪਿਆਜ਼ ਦਾ ਰੇਟ 100 ਰੁਪਏ ਤੋਂ ਵੀ ਪਾਰ ਹੋ ਸਕਦਾ ਹੈ। ਵੱਧਦੀ ਮਹਿੰਗਾਈ ਤੋਂ Nabha ਨਿਵਾਸੀ ਹੁਣ ਕਾਫੀ ਦੁਖੀ ਨਜ਼ਰ ਆ ਰਹੇ ਹਨ। Nabha ਸਬਜ਼ੀ ਮੰਡੀ ਵਿੱਚ ਪਿਆਜ਼ ਦੀ ਕੀਮਤ ਥੋਕ ਰੇਟ ਵਿੱਚ 50 ਤੋਂ 55 ਰੁਪਏ ਕਿਲੋ ਹੈ ਅਤੇ ਪਰਚੂਨ ਰੇਹੜੀਆਂ ਤੇ 60 ਤੋਂ 70 ਰੁਪਏ ਕਿਲੋ ਵਿਕ ਰਿਹਾ ਹੈ। ਜਿਹੜੇ ਲੋਕ 50 ਕਿਲੋ ਪਿਆਜ਼ ਖਰੀਦਦੇ ਸਨ ਤੇ ਹੁਣ ਕਿਲੋ ਦੇ ਕਿਲੋ ਖਰੀਦ ਕੇ ਹੀ ਗੁਜ਼ਾਰਾ ਕਰ ਰਹੇ ਹਨ। ਇਸ ਮੌਕੇ ਸ਼ਹਿਰ ਨਿਵਾਸੀਆਂ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਤੇ ਨਾਲ ਹੀ ਨਾਲ ਥੋਕ ਵਿਕਰੇਤਾਵਾਂ ਦਾ ਕੀ ਕਹਿਣਾ ਹੈ, ਉਹ ਵੀ ਤੁਸੀਂ ਸੁਣ ਸਕਦੇ ਹੋ।
ਆਮ ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ। ਕੇਂਦਰ ਸਰਕਾਰ ਹੋਵੇ ਚਾਹੇ Punjab ਸਰਕਾਰ ਹੋਵੇ, ਦੋਵੇਂ ਮਹਿੰਗਾਈ 'ਚ ਆਪਣਾ ਆਪਣਾ ਯੋਗਦਾਨ ਬਰਾਬਰ ਪਾ ਰਹੀਆਂ ਨੇ। ਹੁਣ ਟਮਾਟਰ ਇਹ ਲਾਓ, ਇਹ ਵੀ 40-50 ਰੁਪਏ ਤੋਂ ਉੱਪਰ ਫਿਰ ਰਿਹਾ, ਪਿਆਜ਼ ਹੈ ਉਹ 50-60 ਤੋਂ ਉੱਪਰ ਫਿਰ ਰਿਹਾ। ਮਤਲਬ ਜੇ ਲਾਈਏ ਸੇਬ ਤੇ ਪਿਆਜ਼ ਦਾ, ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਇਆ। ਸੇਬ ਵੀ ਉਸੇ ਰੇਟ ਮਿਲ ਸਕਦਾ, ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ। ਹੁਣ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ, ਸੇਬ ਦੀ ਤਾਂ ਨਹੀਂ। ਤੋਂ ਮਤਲਬ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ। ਸਰਕਾਰ ਕੁਝ ਵੀ ਨਹੀਂ ਕਰ ਰਹੀ। ਹੁਣ ਪੈਟਰੋਲ ਵੀ ਵਧਾਤਾ, ਬਿਜਲੀ ਵੀ ਵਧਾਤੀ, ਡੀਜ਼ਲ ਵੀ ਵਧਾਤਾ। ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਣਾ, ਆਮ ਆਦਮੀ ਤੇ ਹੀ ਪੈਣਾ। ਇਹਨਾਂ ਦੀ ਮੁਸ਼ਕਲਾਂ ਦਿਨ ਪ੍ਰਤੀ ਦਿਨ ਵਧ ਰਹੀਆਂ। ਸਰਕਾਰ ਨੂੰ ਸੋਚਣਾ ਚਾਹੀਦਾ। ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਨੇ, ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾਲ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ।
ਜਿਵੇਂ ਪਿਆਜ਼ ਦੀ ਹਾਲ ਆ, ਕਹਿੰਦੇ ਵੀ ਚਟਣੀ ਕੁੱਟ ਕੇ ਕੋਈ ਨਹੀਂ ਖਾ ਲਾਂਗੇ ਜੇ ਸਬਜ਼ੀ ਦਾ ਰੇਟ ਵੱਧ ਗਿਆ। ਪਹਿਲਾਂ 40 ਦੀ 30 ਦੀ, ਹੁਣ 60 ਰੁਪਏ ਤੋਂ ਉੱਪਰ ਆ।
ਬਿਲਕੁਲ, ਪਹਿਲੇ ਚਟਣੀ ਤਾਂ ਬਣ ਜਾਂਦੀ ਸੀ, ਪਹਿਲੇ ਤਾਂ ਚਟਣੀ ਤਾਂ ਬਣ ਜਾਂਦੀ ਸੀ, ਲੇਕਿਨ ਹੁਣ ਉਹ ਵੀ ਨਹੀਂ ਹੈ। ਹੁਣ ਤਾਂ ਸਮਝੋ ਨੂਣ ਮਿਰਚ ਨਾਲੇ ਖਾ ਰਿਹਾ ਗਰੀਬ ਆਦਮੀ, ਕਿਉਂਕਿ ਜਦ ਤਾਂ ਉਹ ਬਿਜਲੀ ਦੇ ਖਰਚੇ ਭਰੂ ਜਾਂ ਪੈਟਰੋਲ ਵਗੈਰਾ ਦੇ ਖਰਚੇ ਹਨਾ ਪੂਰੇ ਕਰੂਗਾ, ਜਾਂ ਫਿਰ ਆਪਣੇ ਘਰ ਦੇ ਖਰਚੇ ਪੂਰੇ ਕਰੂਗਾ। ਸਾਰੀਆਂ ਚੀਜ਼ਾਂ ਹੀ ਉੱਪਰ ਤੋਂ ਉੱਪਰ ਜਾ ਰਹੀਆਂ ਨੇ, ਕੋਈ ਨਹੀਂ ਰੋਕ ਰਿਹਾ, ਕਿਸੇ ਦਾ ਧਿਆਨ ਨਹੀਂ ਹੈ। ਹਾਂ, ਸਭ ਇਲੈਕਸ਼ਨਾਂ 'ਚ ਲੱਗੇ ਹੋਏ ਨੇ, ਕੋਈ ਇੱਧਰ ਜਿੱਤਣਾ ਚਾਹੁੰਦਾ, ਕੋਈ ਉੱਧਰ, ਲੇਕਿਨ ਗਰੀਬ ਨੂੰ ਜਿੱਤਣਾ ਕੋਈ ਨਹੀਂ ਚਾਹੁੰਦਾ ਹੈਗਾ।
ਇਹ ਪਿਆਜ਼ ਹੁਣ ਕਿੰਨੇ ਰੁਪਏ ਜਿਹੜਾ ਚੱਲ ਰਿਹਾ ਗਾ?
ਨਾਰਮਲੀ ਪਿਆਜ਼ ਜੀ 60 ਕੁ ਰੁਪਏ ਤਾਂ ਥੋਕ ਵਾਲੀ ਮੰਡੀ 'ਚ ਹੈ। ਦੇਖੋ, 10-20 ਰੁਪਏ ਜਿਹੜਾ ਰੇਹੜੀ ਤੇ ਲਾ ਰਿਹਾ ਉਹਨੇ ਵੀ ਕਮਾਉਣੇ ਨੇ, ਤਾਂ ਸਮਝੋ ਆਰਾਮ ਨਾਲ 80 ਰੁਪਏ 70 ਰੁਪਏ ਪਹੁੰਚਿਆ ਹੋਇਆ ਹੈ।
ਕੀ ਲੱਗਦਾ ਹੋਰ ਰੇਟ ਵਧੂਗਾ, ਜਿਵੇਂ ਪਹਿਲਾਂ 100 ਤੋਂ ਪਾਰ ਹੋ ਗਿਆ ਸੀ ਪਿਆਜ਼?
ਬਿਲਕੁਲ, ਉਮੀਦ ਉਹੀ ਹੈ। ਸਾਰੀਆਂ ਚੀਜ਼ਾਂ ਦਾ ਰੇਟ ਵੱਧ ਰਿਹਾ ਜੀ, ਇਕੱਲੇ ਪਿਆਜ਼ ਦਾ ਨਾ ਕਹੋ ਹਨਾ। ਗੋਭੀ ਵੀ ਬਹੁਤ ਮਹਿੰਗੀ, ਜਿਹੜੇ ਹਰੇ ਮਟਰ ਨੇ ਉਹ 200 ਰੁਪਏ ਕਿਲੋ ਦੇ ਨੇੜੇ ਪਹੁੰਚੇ ਹੋਏ ਨੇ। ਦੇਖੋ ਕਮਾਲ ਦੀ ਗੱਲ ਹੈ। ਤੇ ਗੋਭੀ ਆ ਉਹ ਵੀ 80-90 ਰੁਪਏ 70 ਦੇ ਨੇੜੇ ਪਹੁੰਚੀ ਹੋਈ ਹੈ। ਸਾਰੀਆਂ ਚੀਜ਼ਾਂ ਹੀ ਮਹਿੰਗੀਆਂ ਹੋ ਗਈਆਂ ਜੀ, ਕੋਈ ਚੀਜ਼ ਖਾਣ ਵਾਲੀ ਨਹੀਂ, ਕੋਈ ਦਾਲਾਂ ਖਾਣ ਵਾਲੀ ਨਹੀਂ, ਕੋਈ ਸਬਜ਼ੀ ਖਾਣ ਵਾਲੀ ਨਹੀਂ।
ਕੀ ਲੱਗਦਾ ਫਿਰ ਗਰੀਬ ਤਾਂ ਵਿਚਾਰਾ ਕਰੂ ਕੀ? ਅਮੀਰ ਤਾਂ ਚਲੋ ਖਾ ਲੂਗਾ।
ਗਰੀਬ ਤਾਂ ਜੀ ਦੇਖੋ ਭਗਵਾਨ ਨਹੀਂ ਦੇਖ ਸਕਦਾ ਹੁੰਦਾ, ਉਹੀ ਉਹ ਦੇਖ ਰਿਹਾ ਹੈ, ਹਨਾ। ਉਹ ਹੁਣ ਜੇ ਪ੍ਰਮਾਤਮਾ ਹੀ ਕੁਝ ਕਰ ਦੇਵੇ ਤਾਂ ਵਧੀਆ ਚੀਜ਼ ਹੈ, ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਫੜੂਗਾ।
ਬਾਹਰ ਤਾਂ ਵਿਕ ਰਿਹਾ ਉਹ 70 80 ਰੁਪਏ ਵਿਕ ਰਿਹਾ ਉਹ ਪਿਆਜ਼ ਕਹਿੰਦੇ ਨੇ। ਤਾਂ ਇਹਦੇ ਹੋਰ ਵੱਧ ਸਕਦਾ ਪਿਆਜ਼ ਕਹਿੰਦੇ ਨੇ।
ਕਾਰਨ ਕੀ ਹੈ, ਕਿਉਂ ਵੱਧ ਰਿਹਾ?
ਪਿੱਛੋਂ ਫਸਲ ਘੱਟ ਆ ਇਸ ਵਾਰ ਕਹਿੰਦੇ ਨੇ ਜੀ, ਫਸਲ ਬਰਬਾਦ ਵੀ ਕੁਛ ਜ਼ਿਆਦਾ ਹੋ ਗਈ ਕਹਿੰਦੇ ਨੇ ਜੀ।
ਬਾਰਿਸ਼ ਕਰਕੇ?
ਬਾਰਿਸ਼ ਕਰਕੇ, ਹਾਂ ਜੀ।
ਕਿਉਂ, ਪਿਆਜ਼ ਕਿੱਥੋਂ ਆ ਰਿਹਾ?
ਇਹ ਆਪਣਾ ਐਮਪੀ ਬਦਨਾਵਰ ਤੋਂ ਆ ਰਿਹਾ ਜੀ ਕਹਿੰਦੇ ਨੇ ਪਿਆਜ਼, ਹਾਂਜੀ।
ਉੱਧਰ ਵੀ ਬਾਰਿਸ਼ ਤਾਂ ਕਾਫੀ ਹੈ।
ਹਾਂ, ਉਧਰ ਬਾਰਿਸ਼ਾਂ ਰੁਕ ਨਹੀਂ ਰਹੀਆਂ ਜੀ ਕਹਿੰਦੇ ਨੇ ਜੀ। ਪਿਆਜ਼ ਬਹੁਤ ਖਰਾਬ ਹੋ ਗਿਆ ਕਹਿੰਦੇ ਨੇ ਜੀ, ਫਸਲ ਬਹੁਤ ਖਰਾਬ ਹੋਈ ਇਸ ਵਾਰ ਪਿਆਜ਼ ਦੀ।
ਕੀ ਲੱਗਦਾ ਆਉਣ ਵਾਲੇ ਟਾਈਮ 'ਚ ਕਿੰਨਾ ਕੁ ਵੱਧ ਸਕਦਾ?
ਹਾਂ, ਕਹਿੰਦੇ ਨੇ ਜੀ ਤੇਜ਼ੀ ਹੋ ਸਕਦੀ ਹੈ ਪਿਆਜ਼ ਦੀ ਕਹਿੰਦੇ ਨੇ।
ਕਿੰਨੇ ਕੁ ਵੱਧ ਸਕਦਾ?
ਇਹ 70 80 ਤੱਕ ਜਾ ਸਕਦਾ ਪਿਆਜ਼ ਕਹਿੰਦੇ। ਹਾਂਜੀ।
ਜੋ ਮੰਡੀ ਵਿੱਚ ਹਰੇਕ ਜਿਹੜੀ ਚੀਜ਼ ਆ ਆਸਮਾਨ ਨੂੰ ਚੜ੍ਹ ਰਹੀ ਆ ਤੇ ਪਿਆਜ਼ ਦਾ ਰੇਟ ਵੀ ਲਗਾਤਾਰ ਵਧ ਰਿਹਾ, ਕਿੰਨਾ ਕੁ ਅਸਰ ਪੈ ਰਿਹਾ?
ਪਿਆਜ਼ ਦਾ ਜਿਹੜਾ ਅਸਰ ਹੈਗਾ, ਪਿੱਛੋਂ ਫਸਲ ਹੀ ਘੱਟ ਹੈ ਔਰ ਕੁਝ ਬਰਸਾਤਾਂ ਕਰਕੇ ਮਾਲ ਘੱਟ ਆ ਰਿਹਾ ਹੈ। ਇਸ ਕਰਕੇ ਪਿਆਜ਼ ਮਾਰਕੀਟ 'ਚ ਤੇਜ਼ ਚੱਲ ਰਿਹਾ ਹੈ।
ਇੱਥੇ ਕਿੰਨਾ?
ਅੱਜ ਦੀ 50 ਤੋਂ ਲੈ ਕੇ 60 ਜੀ। ਜਿਸ ਤਰ੍ਹਾਂ ਅੱਜ ਦਾ ਹਾਲਾਤ ਚੱਲ ਰਹੇ ਨੇ, ਜਦ ਤੱਕ ਨਵਾਂ ਪਿਆਜ਼ ਨਹੀਂ ਆਉਂਦਾ, ਜਦ ਤੱਕ ਪਿਆਜ਼ ਦੀ ਤੇਜ਼ੀ ਰਹੇਗੀ। 65 ਤੱਕ ਜਾ ਸਕਦਾ ਹੈ। ਮਾਰਕੀਟ ਪਿੱਛੋਂ ਹੈਗੀ ਆ ਤੇਜ਼, ਬਾਰਿਸ਼ਾਂ ਕਰਕੇ ਪਿਆਜ਼ ਹੈਗਾ ਘੱਟ ਔਰ ਮਾਲ ਦੀ ਆਵਾਜਾਈ ਘੱਟ ਹੋ ਰਹੀ ਹੈ ਔਰ ਖਰੀਦ ਜ਼ਿਆਦਾ ਹੋ ਰਹੀ ਹੈ, ਮਾਰਕੀਟ ਦੀ ਡਿਮਾਂਡ ਜ਼ਿਆਦਾ ਇਸ ਦੀ।
ਇਹ ਤੁਸੀਂ ਵੇਚਦੇ ਹੋ, ਇੱਥੇ ਲੋਕ ਆ ਕੇ ਕਹਿੰਦੇ ਹੋਣਗੇ ਪਹਿਲਾਂ ਤਾਂ 30 ਰੁਪਏ ਸੀ ਤੇ ਤੁਸੀਂ ਹੁਣ ਇੰਨਾ ਰੇਟ ਲਾਤਾ।
ਇਹ ਸਬਜ਼ੀ ਦਾ ਹੁਣ ਕੋਈ ਵੀ ਕੰਟਰੋਲ ਰੇਟ ਨਹੀਂ ਹੋ ਸਕਦਾ, ਇਹ ਕਿਸੇ ਦੇ ਹੱਥ 'ਚ ਨਹੀਂ ਹੈਗਾ। ਪਿੱਛੋਂ ਮਾਰਕੀਟ ਦੇ ਹਿਸਾਬ ਨਾਲ ਹੀ ਇੱਥੇ ਮਾਲ ਦਾ ਰੇਟ ਖੁੱਲਦਾ ਹੈਗਾ।
ਹਰੇਕ ਸਬਜ਼ੀ ਦਾ ਰੇਟ ਵੱਧ ਗਿਆ ਕੋਈ ਬਾਰਿਸ਼?
ਹਰੇਕ ਸਬਜ਼ੀ, ਕੁਛ ਤਾਂ ਬਾਰਿਸ਼ਾਂ ਨੇ ਸਬਜ਼ੀਆਂ ਖਤਮ ਕਰਤੀਆਂ, ਕੁਛ ਲੋਕ ਅੱਜ ਕੱਲ ਜੀਰੀਆਂ ਦੇ ਚਾਹਵਾਨ ਜ਼ਿਆਦਾ ਨੇ, ਸਬਜ਼ੀਆਂ ਵਾਹੀ ਜਾਂਦੇ ਨੇ, ਜੀਰੀਆਂ ਲਾਈ ਜਾਂਦੇ ਨੇ, ਸਬਜ਼ੀਆਂ ਹੈ ਨਹੀਂ, ਉਹ ਅਸਮਾਨਾਂ ਨੂੰ ਚੜੀ ਜਾਂਦੀਆਂ ਨੇ। ਜਿਹੜੇ ਪਹਾੜੀ ਸਬਜ਼ੀਆਂ ਨੇ, ਉਹ ਸਬਜ਼ੀਆਂ ਘੱਟ ਨੇ, ਥੋੜੀਆਂ ਹੁੰਦੀਆਂ ਨੇ, ਖਾਣ ਵਾਲੇ ਜ਼ਿਆਦਾ ਹੁੰਦੇ ਨੇ। ਇਸ ਕਰਕੇ ਸਬਜ਼ੀ ਦੀ ਤੇਜ਼ੀ ਪੱਕੀ ਹੀ ਤੇਜ਼ੀ ਹੋ ਰਹਿਣੀ ਹੈ ਪਿਆਜ਼ ਜਿਹੜੀ ਪਹਾੜੀ ਸਬਜ਼ੀ ਨੇ।
ਤੁਸੀਂ ਕਾਹਦਾ ਕੰਮ ਕਰਦੇ ਹੋ?
ਸਬਜ਼ੀ ਦਾ।
ਤੇ ਕਿੰਨੇ ਕੁ ਰੇਟ ਵੱਧ ਗਏ ਸਬਜ਼ੀ ਦੇ ਜਾਂ ਪਿਆਜ਼ ਦੇ
ਰੇਟ ਮੀਂਹ ਬਾਰਿਸ਼ਾਂ ਨੇ ਸਬਜ਼ੀ ਆਂਦੀ ਰਹੀ, ਅੱਗੇ ਮਹਿੰਗੀ ਹੈ।
ਪਿਆਜ਼ ਦਾ ਕੀ ਰੇਟ ਹੋ ਗਿਆ ਹੁਣ, ਕਿੰਨਾ ਵਿਕ ਰਿਹਾ ਜੀ?
ਹੁਣ ਤਾਂ 60 ਰੁਪਏ ਵਿਕ ਰਿਹਾ।
60 ਰੁਪਏ। ਕੀ ਲੱਗਦਾ ਆਉਣ ਵਾਲੇ ਟਾਈਮ 'ਚ ਕਿੰਨਾ ਕੁ ਵੱਧ ਸਕਦਾ?
ਕੁਛ ਨਹੀਂ ਕਰ ਸਕਦੇ, 100 ਵੀ ਹੋ ਸਕਦਾ, 80 ਹੋ ਸਕਦਾ। ਰੇਟ ਆਉਣ ਤੇ ਆਈ ਇਹਦਾ।
ਤੁਹਾਡੇ ਨਾਲ ਜਿਵੇਂ ਕਸਟਮਰ ਆ ਕੇ ਲੋਕ ਵੀ ਕਹਿੰਦੇ ਹੋਣਗੇ ਤੁਸੀਂ ਰੇਟ ਜ਼ਿਆਦਾ ਲਾ ਰਹੇ ਹੋ।
ਹਾਂ, ਬੋਲਦਾ ਆ ਗਿਆ, ਹਰੇਕ ਹੀ ਬੋਲਦਾ ਆ ਕਿ ਤੁਸੀਂ ਮਹਿੰਗਾ ਲਾਇਆ। ਮੰਡੀ ਆ ਕੇ ਪਹਿਲਾਂ ਪਤਾ ਕਰੋ, ਮਹਿੰਗਾਈ ਮਹਿੰਗਾ ਬਹੁਤ।
ਹੋਰ ਸਬਜ਼ੀਆਂ ਦੇ ਕੀ ਰੇਟ, ਜਿਵੇਂ ਗੋਭੀ ਹੋ ਗਈ, ਮਟਰ ਹੋ ਗਏ, ਟਮਾਟਰ ਹੋ ਗਏ?
ਗੋਭੀ 70 80 ਵਿਕ ਰਹੀ ਹੈ, ਪਿੱਛੇ ਆਣੇ ਦੀ ਸਾਰੇ ਤੇਜ਼ ਨੇ, ਬਸ ਕੱਦੂ ਮੰਦਾ ਗੱਲਾ।
ਕੀ ਲੱਗਦਾ ਤੁਹਾਡੀ ਰੋਜੀ ਰੋਟੀ ਤੇ ਫਰਕ ਪਿਆ ਕੋਈ ਕਸਟਮਰ ਘੱਟ ਆਉਂਦਾ ਹੋਵੇ?
ਰੋਜੀ ਰੋਟੀ ਸਬਜ਼ੀ ਮਹਿੰਗੀ ਹੈ, ਆਂਦਾ ਹੈ ਨਹੀਂ ਹੈ ਹਰੇਕ ਕੋਈ। ਸਬਜ਼ੀ ਦਾ ਮੰਦਾ ਬਹੁਤ ਪਿਆ ਵੈਸੇ, ਅੱਗੇ ਵਿਕਦੀ ਨਹੀਂ, ਉੱਥੇ ਲਿਆਓ।